ਜੇ ਮੂੰਹ ਵਿਗੜਿਆ ਹੋਇਆ ਤਾਂ ਫਿਰ ਦੁਬਈ ਰਾਹੀਂ ਫੇਰ ਕਰਾਚੀ ਜਾਊ, ਉੱਥੇ ਗੁਜਰਾਤੀ ਤੋਂ ਲਾਹ ਕੇ ਸਿੰਧੀ ਨੇ ਚੱਕ ਲੈਣਾ, ਗੋਦਾਨਾਂ 'ਚ ਪੈਸੇ ਦੇਣੇ ਪੈਣੇ ਹੈ, ਫਿਰ ਸਿੰਧੀ ਦੇ ਟਰੱਕ ਤੇ ਲੱਦ ਕੇ ਆ 30 ਕਿਲੋਮੀਟਰ ਦੂਰ ਪੰਜਾਬ ਦੇ ਇੱਥੇ ਵਿਕੂਗਾ। ਹੁਣ ਮੈਨੂੰ ਦੱਸੋ, ਇਹਦੇ 'ਚ ਪੈਸਾ ਕਿਹਦਾ ਬਣਿਆ? ਗੁਜਰਾਤੀ ਦਾ, ਸਿੰਧੀ ਦਾ, ਪੰਜਾਬੀ ਤਾਂ ਲੁੱਟਿਆ ਗਿਆ। ਸਾਨੂੰ ਤਾਂ ਬਾਰਡਰ ਪਾਰ ਕਰਕੇ ਬਹੁਤ ਫਾਇਦਾ ਹੈਗਾ। ਮੈਨਸਤਾਨ ਪਾਕਿਸਤਾਨ ਇੰਡੀਆ ਪਾਈਪਲਾਈਨ, ਜਿਹਦੇ ਰਾਹੀਂ ਗੈਸ ਇੱਥੇ ਆ ਸਕਦੀ ਹੈ। ਹੁਣ ਗੈਸ ਤੋਂ ਨਾ ਕਿ ਉਰੇ ਸਸਤੀ ਬਿਜਲੀ ਬਣ ਸਕਦੀ ਹੈ, ਪਰ ਗੈਸ ਰਾਹੀਂ ਕਾਫੀ ਇੰਡਸਟਰੀਆਂ ਵੀ ਅੱਗੇ ਖੁੱਲ੍ਹ ਸਕਦੀਆਂ, ਪਲਾਸਟਿਕਸ, ਪੈਟਰੋਕੈਮੀਕਲ, ਰਿਫਾਈਨਰੀਆਂ ਔਰ ਇਸੀ ਤਰ੍ਹਾਂ IPI ਹੈ, ਈਰਾਨ ਪਾਕਿਸਤਾਨ ਇੰਡੀਆ, ਉੱਥੋਂ ਤੇਲ ਆ ਸਕਦਾ ਜਿਹੜਾ ਹੁਣ ਗਵਾਦਰ ਦੇ ਪੋਰਟ ਤੋਂ ਆ ਕੇ ਆ ਅਦਾਨੀ ਅੰਬਾਨੀ ਦੀਆਂ ਰਿਫਾਈਨਰੀਆਂ ਗੁਜਰਾਤ 'ਚ ਜਾ ਕੇ ਉਹਨਾਂ ਦੇ ਪੋਰਟ 'ਤੇ ਜਾ ਕੇ ਲੱਥਦਾ। ਅਖੰਡ ਭਾਰਤ ਦੀ ਗੱਲ ਤਾਂ ਕਰ ਲੈਂਦਾ ਜਿਹੜਾ ਜੈ ਸ਼ੰਕਰ ਹੈ, ਪਰ ਭਾਈਬੰਦੀ ਨਾਲ ਸਮਝੌਤੇ ਕਰਕੇ ਨਹੀਂ ਮੰਨਦਾ ਹੈਗਾ, ਆਕਰਮਣ ਲੜਾਈ ਨਾਲ ਕਰਦਾ। ਜਿਹੜਾ ਲੜਾਈ ਦਾ ਮਾਹੌਲ ਉਰੇ ਬਣਾਇਆ ਹੋਇਆ, ਇਹ ਸਿਰਫ ਤੇ ਸਿਰਫ ਜਿਹੜੀ RSS Hindu Mahasabha ਦੀ ਸੋਚ ਹੈ। ਜੇ ਇੱਥੇ ਆਪਾਂ ਆਵਾਜਾਈ ਖੋਲ੍ਹਦੇ ਹਾਂ, ਸਾਡਾ ਵਪਾਰ ਇਕੱਠਾ ਹੋ ਜਾਂਦਾ ਹੈ। ਫਿਰ ਜਿਹੜਾ ਜਰਨੈਲ ਤੋਪਾਂ ਰਾਹੀਂ ਇੱਕ ਦੂਜੇ 'ਤੇ ਹਮਲਾ ਕਰੂਗਾ, ਸੋਚੂਗਾ ਕਿ ਯਾਰ ਉੱਥੇ ਫੈਕਟਰੀ ਦੇ ਪੈਸੇ ਤਾਂ ਭਾਰਤੀਆਂ ਨੇ ਵੀ ਦਿੱਤੇ ਹੈ, ਮੈਂ ਉਹਦੇ ਉੱਤੇ ਕਿਉਂ ਗੋਲਾ ਸੁੱਟਾਂ? ਇੱਥੇ ਮੇਰਾ ਮਾਲ ਵਿਕਦਾ, ਮੈਂ ਕਿਉਂ ਸੁੱਟਾਂ? ਇਸੀ ਤਰ੍ਹਾਂ ਪਾਕਿਸਤਾਨ ਵਾਲੇ ਉਰੇ ਸੋਚਣਗੇ। ਇਕੱਲੇ ਪੰਜਾਬ ਦੇ ਕਿਸਾਨ ਨੂੰ ਨਹੀਂ, ਜਿਹੜੇ ਟਰੱਕ ਚਲਾਉਂਦੇ ਆ, ਚਾਹੇ ਰਾਜਸਥਾਨ ਤੋਂ ਆਉਣ, ਗੁਜਰਾਤ ਤੋਂ ਆਉਣ, ਜਿਹੜਾ ਇੱਥੋਂ ਲਿਜਾ ਸਕਦੇ ਆ, ਉਹ ਹਰੇਕ ਚੀਜ਼ ਪੰਜਾਬ 'ਚ ਤਾਂ ਬਣਦੀ ਨਹੀਂ, ਉਹਨਾਂ ਦਾ ਵੀ ਨੁਕਸਾਨ ਹੈਗਾ। ਸਭ ਤੋਂ ਜ਼ਿਆਦਾ ਵਪਾਰੀ ਵਰਗ ਦਾ ਤੇ ਗਰੀਬਾਂ ਦਾ ਨੁਕਸਾਨ ਹੈ। ਜਿਹੜਾ ਤੁਸੀਂ ਭਾਈਵਾਲਤਾ ਵਧਾ ਦਿੰਦੇ ਹੋ, ਤੁਹਾਡਾ ਡਿਫੈਂਸ ਦਾ ਬਜਟ ਘੱਟ ਸਕਦਾ, ਉਹ ਵੀ ਤੁਸੀਂ ਇੱਧਰ ਲਾ ਸਕਦੇ ਹੈਗੇ ਹੋ। 1% ਤੁਹਾਡਾ ਡਿਫੈਂਸ ਬਜਟ ਘੱਟ ਜਾਂਦਾ, ਉਹਨਾਂ ਦਾ 7-8% ਘੱਟ ਜਾਊਗਾ।
ਨਵੇਂ akali dal ਨੂੰ ਕਿਵੇਂ ਵੇਖ ਰਹੇ ਹੋ? ਇੱਕ akali dal ਆ ਰਿਹਾ ਤੇ ਇੱਕ akali dal ਬਣ ਚੁੱਕਾ ਵਾਰਸ ਪੰਜਾਬ ਦੇ, ਤੇ akali dal ਨੂੰ ਸੁਖਬੀਰ ਸਿੰਘ ਬਾਦਲ ਪ੍ਰਧਾਨ ਵੀ ਮਿਲ ਚੁੱਕੇ ਆ। ਚੈਲੰਜ ਮੰਨਦੇ ਹੋ ਸਾਰਿਆਂ ਨੂੰ ਤੁਸੀਂ?
ਵਾਹਿਗੁਰੂ ਸਰਬੱਤ ਭਲਾ ਕਰੇ।
ਚੈਲੰਜ ਨਹੀਂ ਮੰਨਦੇ ਤੁਸੀਂ?
ਸਰਬੱਤ ਦਾ ਭਲਾ ਇਸ ਦੀ ਅਰਦਾਸ ਅਸੀਂ ਕਰਦੇ ਹਾਂ।
ਅਕਾਲ ਚੈਨਲ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤਜਿੰਦਰ ਸਿੰਘ। ਵਾਘੇ ਖੜੇ ਆ ਇਸ ਟਾਈਮ ਤੇ, ਵਾਘਾ ਤੇ ਅਟਾਰੀ, ਜਿੱਥੋਂ ਪੰਜਾਬ ਨੂੰ ਚੀਰਿਆ ਗਿਆ, ਪੰਜਾਬ ਦੀ ਹਿੱਕ ਨੂੰ ਚੀਰਿਆ ਗਿਆ। 1947 ਦਾ ਵਰਤਾਰਾ ਵਾਪਰਿਆ, ਪੰਜਾਬ ਦੋ ਹਿੱਸਿਆਂ 'ਚ ਵੰਡਿਆ ਜਾਂਦਾ। ਉਸੇ ਸਰਹੱਦ 'ਤੇ ਖੜੇ ਆ ਤੇ ਅੱਜ ਫਿਰ ਉੱਥੋਂ ਆਵਾਜ਼ ਗੂੰਜੀ ਆ, ਕਿਉਂਕਿ ਕਈ ਸਾਲ ਜੇ ਆਪਾਂ ਕਰਤਾਰਪੁਰ ਕੋਰੀਡੋਰ ਵਾਸਤੇ ਗੱਲ ਕਰਦੇ ਆ ਤੇ ਉਸ ਵਾਘਾ ਖੁਲ੍ਹਾਉਣ ਵਾਸਤੇ ਅਰਦਾਸ ਬੇਨਤੀਆਂ ਹੋਈਆਂ। ਵਡਾਲਾ ਸਾਹਿਬ ਦਾ ਬਹੁਤ ਵੱਡਾ ਯੋਗਦਾਨ ਸੀ ਉੱਥੇ। ਬਹੁਤ ਲੰਬਾ ਸਮਾਂ ਅਰਦਾਸ ਬੇਨਤੀਆਂ ਹੋਈਆਂ ਤੇ ਉਸ ਅਰਦਾਸ ਨੂੰ ਪ੍ਰਵਾਨ ਕੀਤਾ ਗਿਆ। ਇਸ ਟਾਈਮ ਦੇ ਉੱਤੇ ਬੇਸ਼ੱਕ ਕੁਝ ਕੁ ਸਿੱਖ ਹੀ ਜਾਂਦੇ ਆ ਕਰਤਾਰਪੁਰ ਸਾਹਿਬ ਦੇ ਦਰਸ਼ਨਾਂ ਵਾਸਤੇ, ਪਰ ਕਿਤੇ ਨਾ ਕਿਤੇ ਆਵਾਜਾਈ ਵੀ ਖੁੱਲ੍ਹੀ ਹੈਗੀ ਆ। ਅਸੀਂ ਵਾਘੇ ਖੜੇ ਆ।
ਵਾਘੇ ਦੇ ਵਿੱਚ ਜਿੱਥੇ ਕਿ ਪਹਿਲਾਂ ਬਹੁਤ ਵਪਾਰ ਚੱਲਦਾ ਸੀ, ਕਿਤੇ ਸੀਮੈਂਟ ਵੀ ਪਾਕਿਸਤਾਨ ਤੋਂ ਆਉਂਦਾ ਸੀ ਤੇ ਕਿਹਾ ਜਾਂਦਾ ਸੀ ਕਿ ਸਾਨੂੰ ਸੀਮੈਂਟ ਹੀ ਪਾਕਿਸਤਾਨ ਵਾਲਾ ਚਾਹੀਦਾ, ਕਿਉਂਕਿ ਚੀਜ਼ ਚੰਗੀ ਹੋਵੇ ਤਾਂ ਉਹਦੀ ਮੰਗ ਵੱਧ ਜਾਂਦੀ ਆ। ਪਰ ਇਸ ਟਾਈਮ ਦੇ ਉੱਤੇ ਵਪਾਰਕ ਜਿਹੜਾ ਇੱਥੋਂ ਚੱਲਦਾ ਸੀ, ਉਹ ਵਪਾਰ ਬੰਦ ਕਰਤਾ ਗਿਆ। ਬਹੁਤਾਤ ਜੇ ਆਪਾਂ ਗੱਲ ਕਰੀਏ ਸਬਜ਼ੀਆਂ ਸੀ ਸਾਡੇ ਵਾਲੇ ਪਾਸੇ ਉੱਧਰ ਜਾਣ ਤੇ ਹੋ ਸਕਦਾ ਸਾਡਾ ਕਿਸਾਨ ਵੀ ਖੁਸ਼ਹਾਲ ਹੋਵੇ, ਉੱਧਰ ਦਾ ਕਿਸਾਨ ਖੁਸ਼ਹਾਲ ਹੋ ਸਕਦਾ, ਉੱਧਰ ਜਿਹੜੀ ਚੀਜ਼ ਹੈ ਇੱਧਰਲੇ ਪਾਸੇ ਆਵੇ। ਪਰ ਲੰਬੇ ਸਮੇਂ ਤੋਂ ਵਪਾਰ ਜਿਹੜਾ ਬੰਦ ਸੀ, ਲੰਬੇ ਸਮੇਂ ਤੋਂ ਵਪਾਰ ਬੰਦ ਹੋਣ ਦੇ ਕਾਰਨ ਆਰਥਿਕ ਨੁਕਸਾਨ ਵੀ ਹੋ ਰਿਹਾ। akali dal ਅੰਮ੍ਰਿਤਸਰ ਵੱਲੋਂ ਇੱਕ ਸਾਲ ਪਹਿਲਾਂ ਵੀ ਇੱਥੇ ਪ੍ਰੋਗਰਾਮ ਕੀਤਾ ਗਿਆ ਸੀ, ਪ੍ਰੋਟੈਸਟ ਰੂਪੀ ਪ੍ਰੋਗਰਾਮ ਕੀਤਾ ਗਿਆ, ਨਾਲ ਅਰਦਾਸ ਬੇਨਤੀ ਕੀਤੀ ਗਈ। ਤੇ ਅੱਜ ਦੂਸਰੀ ਵਾਰ ਵਾਘੇ ਦੀ ਅਟਾਰੀ ਦੀ ਉਸ ਸਰਹੱਦ ਦੇ ਉੱਤੇ ਜਿੱਥੋਂ ਅਗਲੇ ਪਾਸੇ ਪਾਕਿਸਤਾਨ ਸਟਾਰਟ ਹੋ ਜਾਂਦਾ ਤੇ ਇੱਥੋਂ ਕੁਝ ਕੁ ਕਦਮਾਂ ਤੋਂ ਬਾਅਦ ਦੇ ਵਿੱਚ ਪਾਕਿਸਤਾਨ ਸਟਾਰਟ ਹੋ ਜਾਂਦਾ, ਉਸੇ ਸਰਹੱਦ ਤੇ ਅਸੀਂ ਖੜ੍ਹੇ ਹਾਂ। ਤੇ akali dal ਅੰਮ੍ਰਿਤਸਰ ਦੇ ਨੁਮਾਇੰਦੇ ਮੇਰੇ ਨਾਲ ਆ, emaan Singh ji Mann ਨਾਲ ਆ, ਇੱਥੇ ਸਰਦਾਰ simranjit singh mann ਵੀ ਪਹੁੰਚੇ ਹੋਏ ਆ, ਆਪਾਂ ਉਹਨਾਂ ਨਾਲ ਵੀ ਗੱਲਬਾਤ ਬਾਅਦ ਚ ਕਰਾਂਗੇ। emaan singh mann ਪਹਿਲਾਂ ਜੁੜ ਚੁੱਕੇ ਆ, ਗੁਰਫਤਿਹ ਸਾਂਝ ਕਰਦੇ ਹਾਂ ਜੀ।
ਖਾਲਸਾ ਵਾਹਿਗੁਰੂ ਜੀ ਫਤਿਹ।
ਮਾਨ ਸਾਹਿਬ, ਦੂਸਰੀ ਵਾਰੀ ਅਰਦਾਸ ਬੇਨਤੀ ਕਰਨ ਪਹੁੰਚੇ ਹੋ ਤੁਸੀਂ, ਕੀ ਆਸਵੰਦ ਹੋ, ਕਿੰਨੀ ਕੁ ਆਸ ਰੱਖਦੇ ਹੋ ਕਿ ਸਰਕਾਰਾਂ ਇਹ ਗੱਲ ਤੁਹਾਡੀ ਸੁਣਨਗੀਆਂ? ਕਿਉਂਕਿ ਲੰਬਾ ਸਮਾਂ ਅਰਦਾਸਾਂ ਬੇਨਤੀਆਂ ਹੋਈਆਂ, ਕਰਤਾਰਪੁਰ ਕੋਰੀਡੋਰ ਖੁੱਲ੍ਹਾ, ਭਾਵੇਂ ਕੁਛ ਕੁ ਸੰਗਤ ਹੀ ਉੱਥੇ ਜਾਂਦੀ ਹੈ ਦਰਸ਼ਨ ਮੇਲੇ ਕਰਨ ਵਾਸਤੇ।
ਦੇਖੋ, ਜਿਹੜਾ ਲਹਿੰਦਾ ਤੇ ਚੜ੍ਹਦਾ ਪੰਜਾਬ ਹੈ ਉਹ ਇੱਕੋ ਅੰਗ ਹੈਗਾ ਔਰ 70% ਵਪਾਰ ਲਹਿੰਦੇ ਤੇ ਚੜ੍ਹਦੇ ਪੰਜਾਬ ਦੇ ਵਿੱਚ ਹੁੰਦਾ ਸੀਗਾ। ਉਹਨਾਂ ਦਿਨਾਂ 'ਚ ਲਾਹੌਰ, ਅੰਮ੍ਰਿਤਸਰ ਦਿੱਲੀ ਤੋਂ ਕਿਤੇ ਵੱਡੇ ਸ਼ਹਿਰ ਸੀਗੇ। ਲੋਕੀ ਕਹਿੰਦੇ ਸੀ ਜਿਹਨੇ ਲਾਹੌਰ ਨਹੀਂ ਦੇਖਿਆ ਉਹ ਜੰਮਿਆ ਨਹੀਂ। ਤੇ ਇਹ ਜਿਹੜਾ ਸਾਡਾ ਉਰੇ ਤਰਸ ਦੀ ਹਾਲ ਹੋ ਰਹੇ ਹੈ, ਜ਼ਿਮੀਂਦਾਰ ਬਾਰਡਰ ਦਿੱਲੀ ਦੇ ਬਹਿੰਦੇ ਹੈ, ਜੇ ਆਹ ਬਾਰਡਰ ਖੁੱਲ੍ਹ ਜੇ ਤਾਂ ਤਕਰੀਬਨ ਪਿਛਲੇ ਮਹੀਨੇ 3400 ਰੁਪਏ ਉੱਥੇ ਕਣਕ ਵਿਕੀ ਹੈ, ਠੀਕ ਹੈ ਨਾ ਜੀ। ਇਹ ਹੁਣ ਜਾ ਕੇ ਜਦ ਕਣਕ ਆ ਜੂਗੀ, ਰੇਟ ਮਿਲ ਜਾਂਦੇ ਆ, ਫਿਰ ਉੱਥੇ ਸਟੋਰੇਜ ਵਗੈਰਾ ਹੈ ਨਹੀਂ ਗੀ, 1000 ਰੁਪਏ ਦਾ ਫਰਕ ਪੈ ਜਾਂਦਾ ਇੱਥੇ ਤੇ ਉੱਥੇ ਦੀ ਕਣਕ 'ਚ, ਠੀਕ ਹੈ ਨਾ ਜੀ। ਤੇ ਜਿਹੜਾ ਜੀਰੀ ਦਾ ਰੇਟ ਤੇ ਬਾਸਮਤੀ ਦਾ ਰੇਟ ਹੈ, ਉਹਦੇ ਵਿੱਚ ਤਾਂ 2-3 ਹਜ਼ਾਰ ਰੁਪਏ ਦਾ ਫਰਕ ਰਹਿੰਦਾ ਹੈਗਾ। ਕਹਿਣ ਦਾ ਭਾਵ ਕਿ ਖੁਸ਼ਹਾਲਤਾ ਦਾ ਰਾਹ ਆ ਨਾਲ ਹੀ ਹੈ। ਜਿਹੜੇ ਸਾਡੀ ਇੰਡਸਟਰੀ ਉਰੇ ਐਗਰੀ ਇੰਪਲੀਮੈਂਟਸ ਬਣਾਉਂਦੀ ਹੈ, 2-2.5 ਗੁਣਾ 30 ਕਿਲੋਮੀਟਰ ਦੂਰ ਉਰਿਓਂ ਸਾਨੂੰ ਉੱਥੇ ਵੇਚ ਸਕਦੇ ਹਾਂ। ਪਰ ਅੱਜ ਜੋ ਵੀ ਐਕਸਪੋਰਟ ਹੋਣਾ ਹੈ, ਉਰਿਓਂ ਟਰੱਕਾਂ 'ਤੇ ਲੱਦ ਕੇ ਗੁਜਰਾਤੀ ਭਰਾ ਦੇ ਗੋਦਾਮ 'ਚ ਸੁੱਟਣਾ ਪੈਂਦਾ ਹੈ। ਗੁਜਰਾਤੀ ਦੀ ਕਿਸ਼ਤੀ ਦੇ ਉੱਤੇ ਲੱਦ ਕੇ, ਜੇ ਮੋਦੀ ਦਾ ਮੂਡ ਠੀਕ ਹੈ ਸਿੱਧੀ ਕਰਾਚੀ ਚਲੇ ਜੂ, ਜੇ ਮੂੰਹ ਵਿਗੜਿਆ ਹੋਇਆ ਤਾਂ ਫਿਰ ਦੁਬਈ ਰਾਹੀਂ ਫੇਰ ਕਰਾਚੀ ਜਾਊ। ਉੱਥੇ ਗੁਜਰਾਤੀ ਤੋਂ ਲਾਹ ਕੇ ਸਿੰਧੀ ਨੇ ਚੱਕ ਲੈਣਾ, ਗੋਦਾਮਾਂ 'ਚ ਪੈਸੇ ਦੇਣੇ ਪੈਣੇ ਹੈ, ਫੇਰ ਸਿੰਧੀ ਦੇ ਟਰੱਕ 'ਤੇ ਲੱਦ ਕੇ ਆ 30 ਕਿਲੋਮੀਟਰ ਦੂਰ ਪੰਜਾਬ ਦੇ ਇੱਥੇ ਵਿਕੂਗਾ। ਹੁਣ ਮੈਨੂੰ ਦੱਸੋ ਇਹਦੇ 'ਚ ਪੈਸਾ ਕਿਹਦਾ ਬਣਿਆ? ਗੁਜਰਾਤੀ ਦਾ, ਸਿੰਧੀ ਦਾ, ਪੰਜਾਬੀ ਤਾਂ ਲੁੱਟਿਆ ਗਿਆ। ਸਾਨੂੰ ਤਾਂ ਬਾਰਡਰ ਪਾਰ ਕਰਕੇ ਬਹੁਤ ਫਾਇਦਾ ਹੈਗਾ।
ਸੋ ਖੁੱਲੇ ਬਾਰਡਰ ਸਾਨੂੰ ਜੇ ਮਿਲ ਜਾਣ ਤਾਂ ਤਕਰੀਬਨ 1% ਸਾਡਾ ਨਹੀਂ, ਭਾਰਤ ਦੀ ਜੀਡੀਪੀ ਦਾ ਅਸਾਮ ਦੀ ਚਾਹ, ਕੇਰਲਾ ਦੇ ਲੌਂਗ, ਇਲਾਇਚੀ, ਸਾਰਾ ਕੁਝ ਇੱਥੋਂ ਜਾਊਗਾ। ਜਿਵੇਂ ਤੁਸੀਂ ਦੱਸਿਆ, ਉੱਥੋਂ ਸੀਮੈਂਟ ਵਧੀਆ, ਜਿਪਸਮ ਵਧੀਆ, ਜਿਹੜੇ ਆਪਣੇ ਮੇਵੇ, ਡਰਾਈ ਫਰੂਟ ਆਉਂਦੇ ਆ, ਛੋਟੇ ਵਪਾਰੀ ਵਪਾਰ ਕਰਨ ਲੱਗ ਪੈਣਗੇ। ਅੰਮ੍ਰਿਤਸਰ ਦਾ ਬਹੁਤ ਖੁਸ਼ਹਾਲਤਾ ਦਾ ਇਹ ਮੁੱਦਾ ਤੇ ਪੰਜਾਬ ਦਾ ਤੇ ਦੇਸ਼ ਦਾ ਇਹ ਬਣਦਾ ਹੈਗਾ। ਇਸ ਤੋਂ ਇਲਾਵਾ ਤੁਸੀਂ ਦੇਖੋ, ਸਾਡੇ ਕੋਲੇ ਜਦ ਬਿਜਲੀ ਸਰਪਲਸ ਹੁੰਦੀ ਹੈ, ਅਸੀਂ ਜੇ ਗ੍ਰਿਡ ਨੂੰ ਕਨੈਕਟ ਕਰ ਦਈਏ, ਉਹ ਸਾਨੂੰ ਗ੍ਰਿਡ ਸਿਕਿਉਰਿਟੀ ਵੀ ਮਿਲਦੀ ਹੈ। ਜਦ ਉਹਨਾਂ ਕੋਲੇ ਸਸਤੀ ਇੱਧਰ ਆ ਜਾਊਗੀ, ਸਾਡੇ ਕੋਲੇ ਸਸਤੀ ਉਹ ਲੈ ਲੈਣਗੇ, ਉਹਦਾ ਵੀ ਫਾਇਦਾ ਹੋ ਸਕਦਾ ਹੈ। ਇੱਕ ਟੀਪੀ ਹੈ ਤੁਰਕਮੇਨਿਸਤਾਨ ਪਾਕਿਸਤਾਨ ਇੰਡੀਆ ਪਾਈਪਲਾਈਨ, ਜਿਹਦੇ ਰਾਹੀਂ ਗੈਸ ਇੱਥੇ ਆ ਸਕਦੀ ਹੈ। ਹੁਣ ਗੈਸ ਤੋਂ ਨਾ ਕਿ ਉਰੇ ਸਸਤੀ ਬਿਜਲੀ ਬਣ ਸਕਦੀ ਹੈ, ਪਰ ਗੈਸ ਰਾਹੀਂ ਕਾਫੀ ਇੰਡਸਟਰੀਆਂ ਵੀ ਅੱਗੇ ਖੁੱਲ ਸਕਦੀਆਂ, ਪਲਾਸਟਿਕਸ, ਪੈਟਰੋਕੈਮੀਕਲ, ਰਿਫਾਈਨਰੀਆਂ। ਔਰ ਇਸੀ ਤਰ੍ਹਾਂ IPI ਹੈ, ਈਰਾਨ ਪਾਕਿਸਤਾਨ ਇੰਡੀਆ, ਉੱਥੋਂ ਤੇਲ ਆ ਸਕਦਾ ਜਿਹੜਾ ਹੁਣ ਗਵਾਦਰ ਦੇ ਪੋਰਟ ਤੋਂ ਆ ਕੇ ਆ ਅਦਾਨੀ ਅੰਬਾਨੀ ਦੀਆਂ ਰਿਫਾਈਨਰੀਆਂ ਗੁਜਰਾਤ 'ਚ ਜਾ ਕੇ ਉਹਨਾਂ ਦੇ ਪੋਰਟ ਤੇ ਜਾ ਕੇ ਲੱਥਦਾ, ਉੱਥੋਂ ਫਿਰ ਇੱਧਰ ਨੂੰ ਆਉਂਦਾ ਹੈਗਾ। ਇਹੀ ਇੰਡਸਟਰੀ ਉਰੇ ਪੰਜਾਬ 'ਚ ਆ ਸਕਦੀ ਹੈ ਔਰ ਉਹ ਸਸਤਾ ਤੇਲ, ਬਿਜਲੀ, ਫਾਰਮਾ ਇੰਡਸਟਰੀ ਜਿਹੜੀ ਪੈਟਰੋਕੈਮੀਕਲ ਤੇ ਬੇਸਡ ਹੈ, ਪਲਾਸਟਿਕਸ, ਇਹ ਸਾਰਾ ਕੁਝ ਉਰੇ ਪੰਜਾਬ 'ਚ ਮੈਨੂਫੈਕਚਰਿੰਗ ਹੋ ਸਕਦੀ ਹੈ। ਆਵਾਜਾਈ ਦੇ ਨਾਲ ਸਾਡਾ ਸੱਭਿਆਚਾਰ, ਸਾਡੇ ਵਿਛੜੇ ਗੁਰਧਾਮ, ਉਹਨਾਂ ਦੀਆਂ ਸੂਫੀ ਜਿਹੜੀਆਂ ਸਥਾਨਾਂ ਹੈਗੀਆਂ, ਰੋਜ਼ਾ ਸ਼ਰੀਫ ਹੋ ਗਿਆ, ਅਜਮੇਰ ਸ਼ਰੀਫ ਹੋ ਗਏ, ਇਹੋ ਜਿਹੀਆਂ ਥਾਵਾਂ ਮਿਲ ਜਾਣੀਆਂ। ਜਿਹੜੇ ਹਿੰਦੂਆਂ ਦੇ ਵਿਛੜੇ ਮੰਦਿਰ ਹੈ, ਉਹ ਵੀ ਉੱਥੇ ਵੱਸਦੇ ਆ, ਉਹ ਵੀ ਜਾ ਕੇ ਦੇਖਦੇ ਹਨ। ਅਖੰਡ ਭਾਰਤ ਦੀ ਗੱਲ ਤਾਂ ਕਰ ਲੈਂਦਾ ਜਿਹੜਾ ਜੈ ਸ਼ੰਕਰ ਹੈ, ਪਰ ਭਾਈਬੰਦੀ ਨਾਲ ਸਮਝੌਤੇ ਕਰਕੇ ਨਹੀਂ ਮੰਨਦਾ ਹੈਗਾ, ਆਕਰਮਣ ਲੜਾਈ ਨਾਲ ਕਰਦਾ। ਜਿਹੜਾ ਲੜਾਈ ਦਾ ਮਾਹੌਲ ਉਰੇ ਬਣਾਇਆ ਹੋਇਆ, ਇਹ ਸਿਰਫ ਤੇ ਸਿਰਫ ਜਿਹੜੀ RSS Hindu Mahasabha ਦੀ ਸੋਚ ਹੈ, ਜਿਹਦਾ ਇੱਕ ਸੋਚ ਅਧੀਨ ਦਾਮੋਦਰ ਸਾਵਰਕਰ ਹੋਇਆ, ਉਹ ਕਹਿੰਦਾ ਹੈ ਕਿ ਜੇ ਤੁਸੀਂ ਹਿੰਦੂਆਂ ਨੂੰ ਭਾਈਵਾਨ ਬਣ ਕੇ ਰੱਖਣਾ ਹੈਗਾ, ਉਹਨਾਂ ਨੂੰ ਬਾਹਰਲਾ ਦੁਸ਼ਮਣ ਮੁਸਲਮਾਨ ਬਣਾ ਕੇ ਉਹਨਾਂ ਨਾਲ ਲੜੀ ਚੱਲੋ, ਫਿਰ ਸਾਰੇ ਇਕੱਠੇ ਰਹਿਣਗੇ। ਇਹ ਪਾਲਿਸੀ ਅਸੀਂ ਚੋਣਾਂ 'ਚ ਵੀ ਦੇਖੀ ਹੈ। ਜਦ ਐਤਕਾਂ MP ਦੇ ਚੋਣ ਹੋਏ, ਮੋਦੀ ਨੇ ਵੀ ਕਿਹਾ ਔਰ ਜੈ ਸ਼ੰਕਰ ਨੇ, ਰਾਜਨਾਥ ਨੇ, ਅਮਿਤ ਸ਼ਾਹ ਨੇ ਕਿ ਅਸੀਂ ਬਾਰਡਰ ਪਾਰ ਕਰਕੇ ਬੰਦੇ ਮਾਰਾਂਗੇ, ਜੋ ਕਿ ਇੰਟਰਨੈਸ਼ਨਲ ਕਾਨੂੰਨ ਦੇ ਬਰਖਲਾਫ। ਇਸ ਤੋਂ ਇਲਾਵਾ ਇਹ ਵੀ ਦੇਖਿਆ ਹੈਗਾ, ਪੁਲਵਾਮਾ ਦਾ ਜਦ ਸ਼ਿਕਾਰ ਖੇਡ ਲਿਆ, ਫੇਰ ਵੋਟਾਂ ਵੱਟ ਲੀਆਂ। ਸੋ ਇਹ ਜਿਹੜੀ ਵਿਤਕਰਾ ਵਾਲੀ ਸੋਚ ਹੈ, ਇਹਨੂੰ ਤਬਦੀਲ ਕਰਕੇ ਅਸੀਂ ਆਪਣੇ ਮਹਾਰਾਜ ਤੇਗ ਬਹਾਦਰ ਸਾਹਿਬ, ਜਿਹੜੇ ਮਨੁੱਖੀ ਅਧਿਕਾਰਾਂ ਵਾਸਤੇ ਧਰਮ ਦੇ ਅਧੀਨ ਆਪਣਾ ਸੀਸ ਬਲੀਦਾਨ ਵੀ ਕਰ ਗਏ, ਪਰ ਉਹਨਾਂ ਨੇ ਹੱਕ ਹਕੂਕ ਤੇ ਪਹਿਰਾ ਦਿੱਤਾ। ਅੱਜ ਜਿਵੇਂ ਹੁਣ ਵਾਕਫ ਬੋਰਡ ਦੇ ਉੱਤੇ ਹਮਲੇ ਹੋ ਰਹੇ ਹੈ, ਅਸੀਂ ਇਹੋ ਜਿਹੀਆਂ ਚੀਜ਼ਾਂ ਦੇ ਉੱਤੇ ਬੋਲੀਏ ਔਰ ਇੱਥੇ ਆਪਣੇ ਭਾਈਵਾਲਾਂ ਨਾਲ ਗੱਲ ਕਰੀਏ, ਬਾਰਡਰ ਖੁਲਾਈਏ। ਹੁਣ ਪੰਜਾਬ ਇੱਕ ਨਿਊਕਲੀਅਰ ਬਾਰਡਰ ਸਟੇਟ ਹੈ, ਭਾਰਤ ਕੋਲੇ ਵੀ ਹੈਗੇ, ਪਾਕਿਸਤਾਨ ਕੋਲੇ ਵੀ ਹੈਗੇ। ਜੇ ਭਾਈਵਾਲਤਾ ਵੱਧਦੀ ਹੈ, ਜੇ ਇੱਥੇ ਆਪਾਂ ਆਵਾਜਾਈ ਖੋਲ੍ਹਦੇ ਹਾਂ, ਸਾਡਾ ਵਪਾਰ ਇਕੱਠਾ ਹੋ ਜਾਂਦਾ ਹੈ। ਫਿਰ ਜਿਹੜਾ ਜਰਨੈਲ ਤੋਪਾਂ ਰਾਹੀਂ ਇੱਕ ਦੂਜੇ 'ਤੇ ਹਮਲਾ ਕਰੂਗਾ, ਸੋਚੂਗਾ ਕਿ ਯਾਰ ਉੱਥੇ ਫੈਕਟਰੀ ਦੇ ਪੈਸੇ ਤਾਂ ਭਾਰਤੀਆਂ ਨੇ ਵੀ ਦਿੱਤੇ ਹੈ, ਮੈਂ ਉਹਦੇ ਉੱਤੇ ਕਿਉਂ ਗੋਲਾ ਸੁੱਟਾਂ? ਇੱਥੇ ਮੇਰਾ ਮਾਲ ਵਿਕਦਾ, ਮੈਂ ਕਿਉਂ ਸੁੱਟਾਂ? ਇਸੀ ਤਰ੍ਹਾਂ ਪਾਕਿਸਤਾਨ ਵਾਲੇ ਉਰੇ ਸੋਚਣਗੇ। ਸੋ ਆਹ ਜਿਹੜੀ ਸਾਡੀ ਟਰੇਡ ਦੀ ਗੱਲ ਹੈ, ਆਪਸ 'ਚ ਆਵਾਜਾਈ ਦੀ ਗੱਲ ਹੈ, ਭਾਈਵਾਲ ਬਣਨ ਦੀ ਗੱਲ ਹੈ, ਇਹਦੇ ਨਾਲ ਪੰਜਾਬ ਦੀ ਖੁਸ਼ਹਾਲਤਾ ਹੁੰਦੀ ਹੈ। ਪਰ ਇਸ ਚੀਜ਼ ਨਾਲ ਜਿਹੜਾ RSS, BJP, Hindu Mahasabha, Damodar Savarkar ਦੀ ਸੋਚ ਹੈ, ਉਹ ਟੁੱਟਦੀ ਹੈਗੀ ਹੈ, ਭਾਈਵਾਲਤਾ ਵੱਧਦੀ ਹੈ, ਦੁਸ਼ਮਣੀ ਘਟਦੀ ਹੈ। ਉਹਨਾਂ ਨੂੰ ਦੁਸ਼ਮਣ ਚਾਹੀਦਾ ਹੀ ਚਾਹੀਦਾ।
ਮਾਨ ਸਾਹਿਬ, ਤੁਸੀਂ ਮੰਨਦੇ ਹੋ ਕਿ ਬੰਦਰਗਾਹਾਂ ਚੱਲਦੀਆਂ ਪਰ ਇਹ ਬਾਰਡਰ ਨਹੀਂ ਖੋਲ੍ਹੇ ਜਾ ਰਹੇ, ਬਾਰਡਰ ਦਾ ਨੁਕਸਾਨ ਜ਼ਿਆਦਾ ਫਿਰ ਪੰਜਾਬ ਨੂੰ ਹੋ ਰਿਹਾ, ਪੰਜਾਬ ਦੇ ਕਿਸਾਨ ਨੂੰ ਹੋ ਰਿਹਾ?
ਇਕੱਲੇ ਪੰਜਾਬ ਦੇ ਕਿਸਾਨ ਨੂੰ ਨਹੀਂ, ਜਿਹੜੇ ਟਰੱਕ ਚਲਾਉਂਦੇ ਆ, ਚਾਹੇ ਰਾਜਸਥਾਨ ਤੋਂ ਆਉਣ, ਗੁਜਰਾਤ ਤੋਂ ਆਉਣ, ਜਿਹੜਾ ਇੱਥੋਂ ਲਿਜਾ ਸਕਦੇ ਆ, ਉਹ ਹਰੇਕ ਚੀਜ਼ ਪੰਜਾਬ 'ਚ ਤਾਂ ਬਣਦੀ ਨਹੀਂ, ਉਹਨਾਂ ਦਾ ਵੀ ਨੁਕਸਾਨ ਹੈਗਾ। ਸਭ ਤੋਂ ਜ਼ਿਆਦਾ ਵਪਾਰੀ ਵਰਗ ਦਾ ਅਤੇ ਗਰੀਬਾਂ ਦਾ ਨੁਕਸਾਨ ਹੈ। ਜਿਹੜੇ ਵੱਡੇ ਕਾਰਖਾਨੇ ਵਾਲੇ ਹੈ, ਬੰਦਰਗਾਹ ਸੰਭਾਲਣ ਵਾਲੇ ਹੈ, ਅਦਾਨੀ ਅੰਬਾਨੀ, ਉਹਨਾਂ ਨੂੰ ਤਾਂ ਫਾਇਦਾ ਹੀ ਫਾਇਦਾ। ਇਹ ਛੋਟੇ ਬੰਦੇ ਨੂੰ ਜਿਹੜੀ 1% ਸਾਡੀ GDP ਵੱਧ ਸਕਦੀ ਹੈ, ਉਹਦੇ ਨਾਲ ਦੇਖੋ ਕਿੰਨੇ ਸਕੂਲ, ਹਸਪਤਾਲ, ਲੋਕਾਂ ਤਾਈਂ ਸਰਵਿਸਿਜ਼ ਪਹੁੰਚਾਈਆਂ ਜਾ ਸਕਦੀਆਂ ਹੈਗੀਆਂ। ਜਿਹੜਾ ਤੁਸੀਂ ਭਾਈਵਾਲਤਾ ਵਧਾ ਦਿੰਦੇ ਹੋ, ਤੁਹਾਡਾ ਡਿਫੈਂਸ ਦਾ ਬਜਟ ਘੱਟ ਸਕਦਾ, ਉਹ ਵੀ ਤੁਸੀਂ ਇੱਧਰ ਲਾ ਸਕਦੇ ਹੈਗੇ ਹੋ। 1% ਤੁਹਾਡਾ ਡਿਫੈਂਸ ਬਜਟ ਘੱਟ ਜਾਂਦਾ, ਉਹਨਾਂ ਦਾ 7-8% ਘੱਟ ਜਾਊਗਾ। ਸੋ ਇਹ ਮਤਲਬ ਕਮਲੀਆਂ 'ਚ ਇਹ ਵੱਸਦੇ ਆ, ਪਰ ਗਵਾਂਢੀ ਨਾਲ ਬਣਾ ਕੇ ਇਹ ਕੰਮ ਕਰਨ ਨੂੰ ਤਿਆਰ ਨਹੀਂ, ਪਤਾ ਨਹੀਂ ਕਿਉਂ।
ਬੰਦ ਦਾ ਕਾਰਨ ਕੀ ਮੰਨਦੇ ਹੋ ਤੁਸੀਂ? ਬੰਦ ਦਾ ਕਾਰਨ ਕੀ ਮੰਨਦੇ ਆ, ਬਾਰਡਰ ਜਿਹੜੇ ਬੰਦ ਹੋਏ ਆ?
ਦੇਖੋ, ਮੈਂ ਤੁਹਾਨੂੰ ਦੱਸਿਆ, ਜਿੰਨੀ ਦੇਰ ਹਿੰਦੂਤਵਾ ਨੂੰ ਦੁਸ਼ਮਣ ਨਹੀਂ ਮਿਲਦਾ, ਓਨੀ ਦੇਰ ਇਹ ਇਕੱਠੇ ਨਹੀਂ ਹੋ ਸਕਦੇ। ਦਾਮੋਦਰ ਸਾਵਰਕਰ ਨੇ ਕਿਹਾ ਕਿ ਜਿੰਨੀ ਦੇਰ, ਹਾਂ, ਵੋਟ ਨਾਲ ਰਾਜਨੀਤੀ ਹੈ, ਉਹਨਾਂ ਦੀ ਸੋਚ ਹੈ, ਇਹ ਦੁਸ਼ਮਣ ਬਣਾ ਕੇ ਇਹਨੂੰ ਮਾਰੀ ਜੋ, ਖਤਮ ਕਰੀ ਜੋ ਤੇ ਅਸੀਂ ਜਿੱਤ ਜਾਈਏ। ਤੇ ਬਾਰਡਰ ਤੇ ਕੀ ਹੁੰਦਾ, ਕੀ ਨਹੀਂ ਹੁੰਦਾ, ਸਿੱਖਾਂ ਨਾਲ ਕੀ ਬੀਤਦਾ, ਪਰਮਾਣੂ ਸ਼ਸਤਰ ਕਿੱਥੇ ਚੱਲਦੇ ਆ, ਇਹਨਾਂ ਨੂੰ ਕੀ ਫਰਕ ਪੈਂਦਾ?
akali dal ਅੰਮ੍ਰਿਤਸਰ ਕਿੰਨਾ ਕੁ ਆਸਵੰਦ ਹੈ? ਜੇ ਦੂਸਰੀ ਵਾਰੀ ਪਹੁੰਚੀ ਹੋ ਤੁਸੀਂ, ਅਰਦਾਸ ਬੇਨਤੀ ਪਿਛਲੇ ਸਾਲ ਵੀ ਅਕਾਲ ਚੈਨਲ ਤੇ ਦਿਖਾਈ ਗਈ ਸਾਰਾ ਪ੍ਰੋਗਰਾਮ ਉਹ, ਅੱਜ ਵੀ ਪ੍ਰੈਸ ਕਾਨਫਰੰਸ ਵੀ ਹੋਈ ਹੈ, ਤੁਹਾਡੀ ਕਾਨਫਰੰਸ ਵੀ ਹੋ ਰਹੀ ਆ। ਕੀ ਮੰਨਦੇ ਹੋ, ਤੁਹਾਡੀ ਆਵਾਜ਼ ਕਦੋਂ ਕੁ ਪਹੁੰਚੂਗੀ, ਕਿੰਨਾ ਕੁ ਸਮਾਂ ਲੱਗੂਗਾ ਇਹਨਾਂ ਸਰਕਾਰਾਂ ਨੂੰ ਸੁਣਨ ਦੇ ਵਿੱਚ?
ਦੇਖੋ, ਅਸੀਂ ਜਿਹੜੇ ਵੀ ਪ੍ਰੋਗਰਾਮ ਤੋਰੇ ਹੈ, ਪੱਕੇ ਹੱਥ ਤੋਰੇ ਹੈ। ਸਾਡੇ ਪ੍ਰਧਾਨ ਨੇ ਉਸ ਸਮੇਂ 'ਚ ਜਦ 1991 92 ਦੀ ਗੱਲ ਸੀ, ਇਹ ਖੋਲ੍ਹਣ ਦਾ ਮੰਗ ਰੱਖੀ ਸੀ, ਲੋਕੀ ਕਹਿੰਦੇ ਸੀ ਕਮਲੀ ਗੱਲ ਹੈ। ਉਹਦੇ ਬਾਅਦ ਦੀਏ ਲੈ ਕੇ ਨਵਜੋਤ ਸਿੱਧੂ ਵੀ ਆ ਕੇ ਉਰੇ ਗੱਲਾਂ ਕਰ ਗਿਆ ਹੈਗਾ, ਹੋਰ ਵੀ ਦੀਏ ਬਾਲ ਗਏ ਹੈਗੇ ਆ। ਅਸੀਂ ਲਗਾਤਾਰ ਇਸ ਮੁੱਦੇ ਤੇ ਰੱਖੀ ਆਏ ਹਾਂ, ਸਟੈਂਡ ਰੱਖ ਰਹੇ ਹਾਂ। ਜਦ ਸਾਰੇ ਦੇਸ਼ ਨੇ ਬੋਇਕਾਟ ਕਰਤਾ ਨਨਕਾਣਾ ਸਾਹਿਬ ਜਾਣ ਤੋਂ, ਕੱਲਾ ਸਾਡਾ ਪ੍ਰਧਾਨ ਅਟੈਚੀ ਕੇਸ ਲੈ ਕੇ ਉਰੇ ਬਾਰਡਰ ਪਾਰ ਕਰਕੇ ਆਪਣੀ ਅਰਦਾਸ ਨੂੰ, ਜਿਹੜੇ ਵਿਛੜੇ ਗੁਰਧਾਮਾਂ ਦੇ ਖੁੱਲ੍ਹੇ ਦਰਸ਼ਨ ਦੀਦਾਰ ਆ, ਉਹਨੂੰ ਉਹਨਾਂ ਨੇ ਮੰਨਣ ਦੀ ਯਤਨ ਕੀਤੇ। ਤੇ ਇਹ ਤਾਂ ਸਾਡਾ ਸਟੈਂਡਰਡ ਪ੍ਰੋਗਰਾਮ ਹੈ, ਅਸੀਂ ਲੱਗੇ ਰਹਿਣਾ। ਇਹ ਗੱਲ ਕਦੋਂ ਫਲ ਲੈ ਕੇ ਆਊਗੀ, ਇਹ ਦੇਖਣ ਵਾਲੀ ਗੱਲ ਹੈ, ਕਿਉਂਕਿ ਸਾਨੂੰ ਯਾਦ ਹੈ ਲੋਕੀ ਕਹਿੰਦੇ ਸੀਗੇ ਸੰਤ ਭਿੰਡਰਾਂ ਵਾਲਿਆਂ ਦਾ ਨਾਂ ਨਾ ਲਓ, ਉਹਨਾਂ ਦੀ ਫੋਟੋ ਨਾ ਲਾਓ, ਪਰ ਅਸੀਂ ਉਹਨਾਂ ਦਾ ਜਨਮ ਦਿਹਾੜਾ ਮਨਾਉਣਾ ਸ਼ੁਰੂ ਕੀਤਾ। ਹੌਲੀ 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 ਅੱਜ ਹਰੇਕ ਯੂਥ ਦੇ ਟੀ-ਸ਼ਰਟ 'ਤੇ ਸੰਤਾਂ ਦੀ ਫੋਟੋ ਲੱਗੀ ਹੈ, ਝੰਡਿਆਂ 'ਤੇ ਲੱਗੀ ਹੈ। ਤੇ ਇਹ ਤੋਰਿਆਂ 'ਤੇ ਕੰਮ ਹੁੰਦੇ ਹੈਗੇ ਆ। ਜੇ ਅਸੀਂ ਚੁੱਪ ਕਰਕੇ ਬੈਠੇ ਰਹੇ ਤੇ ਆਵਾਜ਼ ਨਾ ਬੁਲੰਦ ਕੀਤੀ, ਫਿਰ ਕਿੱਥੇ ਹੋਣਾ ਇਹ?
akali dal ਅੰਮ੍ਰਿਤਸਰ 2027 ਦੀ ਲੜਾਈ ਨੂੰ ਕਿਵੇਂ ਵੇਖ ਰਿਹਾ? ਕਿਉਂਕਿ ਥੋੜ੍ਹਾ ਜਿਹਾ ਸਮਾਂ ਬਚਿਆ ਵਾ 2027 ਦੀ ਲੜਾਈ। ਇਸ ਟਾਈਮ akali dal ਵਾਰਸ ਪੰਜਾਬ ਦੇ ਆ ਗਿਆ ਵਾ, ਇੱਕ akali dal ਹੋਰ ਵੀ ਆਉਣ ਜਾ ਰਿਹਾ। akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੀ ਬਣ ਚੁੱਕੇ ਆ।
ਅਸੀਂ ਜਮਹੂਰੀਅਤ ਦੀ ਰਣਨੀਤੀ 'ਚ ਹਮੇਸ਼ਾ ਉਤਰੇ ਹਾਂ। ਅਸੀਂ ਬਲਾਕ ਸੰਮਤੀ, ਜ਼ਿਲ੍ਹਾ ਪਰਿਸ਼ਦ ਦੇ ਪਹਿਲਾਂ ਵੀ ਲੜੇ ਹਾਂ, ਹੁਣ ਵੀ ਲੜਾਂਗੇ ਜਿਹੜੇ ਆਣੇ ਹੈਗੇ ਆ। ਅਸੀਂ SGPC ਦੀ ਚੋਣ ਪਹਿਲਾਂ ਵੀ ਲੜੇ ਹਾਂ। ਹੁਣ ਸਾਡੀ ਪਾਰਟੀ ਜਮਹੂਰੀਅਤ ਦੀ ਗੱਲ ਕੱਲੀ ਕਰਦੀ ਹੈ। ਅਸੀਂ ਹੁਣ ਪਿਛਲੇ 5-10 ਸਾਲ ਤੋਂ ਆਪਣੇ SGPC ਦੀ ਜਮਹੂਰੀਅਤ ਬਹਾਲ ਕਰਨ ਦੀਆਂ ਰੈਲੀਆਂ ਰੱਖ ਰੱਖ ਕੇ ਪ੍ਰੈਸ਼ਰ ਬਣਾ ਰਹੇ ਹਾਂ ਕਿ ਸਾਡੀ ਜਮਹੂਰੀਅਤ ਬਹਾਲ ਹੋਵੇ। ਅਸੀਂ ਅੱਗੇ ਜਾ ਕੇ ਵਿਧਾਨ ਸਭਾ ਦੇ ਚੋਣ ਲੜੇ ਆ, ਮੈਂ ਖੁਦ ਵੀ ਲੜਿਆ ਹੈਗਾ, ਹੁਣ ਵੀ ਅਸੀਂ ਲੜਨੇ ਹੈਗੇ ਆ, ਠੀਕ ਹੈ ਨਾ ਜੀ। ਸਾਡਾ ਜਿਹੜਾ ਪ੍ਰਧਾਨ ਹੈ ਸਰ simranjit singh mann, ਉਹਨੇ ਕੁਰਸੀ ਦੀ ਲਾਲਚ ਨਹੀਂ ਕੀਤੀ। ਉਹਨਾਂ ਨੇ ਪੰਥ, ਪੰਜਾਬ ਤੇ ਇੱਥੇ ਦੇ ਮੁੱਦੇ ਜਿਹੜੇ ਹਿਊਮਨ ਰਾਈਟਸ ਦੇ ਆ, ਉਹਨਾਂ ਨੂੰ ਪਹਿਰਾ ਦਿੱਤਾ ਹੈਗਾ। ਲਾਲਚਾਂ 'ਚ ਵਿਕ ਕੇ ਨਾ ਮੁੱਖ ਮੰਤਰੀ ਬਣਨ ਦੇ ਯਤਨ ਕੀਤੇ ਹੈ, ਨਾ ਹੋਮ ਮਿਨਿਸਟਰ ਬਣਨ ਦੇ ਯਤਨ ਕੀਤੇ ਹੈ, ਸੈਂਟਰ 'ਚ ਕੋਈ ਸੌਦੇ ਨਹੀਂ ਕੀਤੇ। ਸੋ ਸਾਡੀ ਇੱਕ ਸੱਚੀ ਅਗਵਾਈ ਆਪਣੇ ਪੰਜਾਬ ਦੀ ਹੈਗੀ। ਇਹ 2027 'ਚ ਅਸੀਂ ਬਥੇਰੇ ਦੇਖੇ ਹੋਏ ਆ ਤੇ ਸੰਗਤ ਹੁਣ ਸਮਝ ਗਈ ਹੈ ਕਿ ਇਹ ਇੱਕ ਸਟੈਂਡ ਤੇ ਅਕਾਲ ਤਖਤ ਸਾਹਿਬ ਤੇ ਬਣੀ ਹੋਈ ਇੱਕੋ ਇੱਕ akali dal ਹੈ, ਜਿਨੇ ਆਪਣੇ ਲਗਾਤਾਰ ਸਟੈਂਡ ਰੱਖ ਕੇ ਮੁੱਦਿਆਂ ਅਧੀਨ ਸਾਡੀ ਗੱਲ ਕੀਤੀ ਹੈ। ਸਾਡਾ ਪ੍ਰਧਾਨ ਜਦ MP ਬਣ ਕੇ ਪਾਰਲੀਮੈਂਟ 'ਚ ਜਾਂਦਾ, ਜਿਹੜੇ ਮੁੱਦੇ ਉਹ ਚੱਕਦਾ, ਤੁਸੀਂ YouTube ਤੇ ਦੇਖ ਸਕਦੇ ਹੋ, ਕੱਲੇ ਕੱਲੇ ਪੰਜਾਬ ਦੇ ਮੁੱਦੇ ਦੇ ਉੱਤੇ ਉੱਥੇ ਜਾ ਕੇ ਬੋਲ ਕੇ ਆਉਂਦਾ ਹੈਗਾ। ਚਾਹੇ extra judicial transnational terrorism Bharat ਦਾ ਸਟੇਟ ਕਰ ਰਿਹਾ, ਮੋਦੀ ਦੇ ਮੂੰਹ ਤੇ ਠੋਕ ਕੇ ਕਿਹਾ ਕਿ ਸਿੱਖਾਂ ਨੂੰ ਤੂੰ ਬਾਹਰਲੇ ਦੇਸ਼ਾਂ 'ਚ, ਹਰਿਆਣਾ 'ਚ, ਪੰਜਾਬ 'ਚ, ਗੁਆਂਢੀ ਦੇਸ਼ 'ਚ ਮਾਰ ਰਿਹਾ। ਤੇ ਜੇ ਕੀ ਕਹਿੰਦੇ ਆ, ਕਾਂਗਰਸ ਨੇ ਇਹਨਾਂ ਦਾ ਵਿਰੋਧ ਕੀਤਾ। 1984 ਦੇ ਕਤਲੇਆਮ ਤੇ ਵੀਡੀਓ ਦੇਖੋ, ਇਕੱਲੇ ਬੰਦੇ ਨੇ ਸਾਰੇ ਉੱਥੇ ਢਾਤੇ। ਸੋ ਅਸੀਂ ਸਮਝਦੇ ਹਾਂ ਕਿ ਸਾਡੀ ਸਿਧਾਂਤਕ ਪਾਰਟੀ ਲਗਾਤਾਰ ਤੁਰਦੀ ਆ ਰਹੀ ਹੈ, ਮਜ਼ਬੂਤ ਜਥੇਬੰਦੀ ਹੈ, ਕੱਲਾ ਕੱਲਾ ਜਥੇਦਾਰ ਇਸ ਦੇਸ਼ ਦੀ ਅੱਗ ਬਾਲੀ ਹੋਈ ਤੋਂ ਨਿਕਲਿਆ ਹੋਇਆ, ਤੇ ਅਸੀਂ ਹੁਣ ਖੜ ਕੇ ਫੇਰ ਹੱਥ ਮਜ਼ਬੂਤ ਕਰਕੇ ਅਸੀਂ ਆਪਣੇ ਹੱਕ ਲੈਣੇ ਹੀ ਲੈਣੇ ਆ।
ਨਵੇਂ akali dal ਨੂੰ ਕਿਵੇਂ ਵੇਖ ਰਹੇ ਹੋ? ਇੱਕ akali dal ਆ ਰਿਹਾ ਤੇ ਇੱਕ akali dal ਬਣ ਚੁੱਕਾ ਵਾਰਸ ਪੰਜਾਬ ਦੇ, ਤੇ akali dal ਨੂੰ ਸੁਖਬੀਰ ਸਿੰਘ ਬਾਦਲ ਪ੍ਰਧਾਨ ਵੀ ਮਿਲ ਚੁੱਕੇ ਆ। ਚੈਲੰਜ ਮੰਨਦੇ ਹੋ ਸਾਰਿਆਂ ਨੂੰ ਤੁਸੀਂ?
ਵਾਹਿਗੁਰੂ ਸਰਬੱਤ ਭਲਾ ਕਰੇ।
ਚੈਲੰਜ ਨਹੀਂ ਮੰਨਦੇ ਤੁਸੀਂ?
ਸਰਬੱਤ ਦਾ ਭਲਾ ਇਸ ਦੀ ਅਰਦਾਸ ਅਸੀਂ ਕਰਦੇ ਹਾਂ।
ਧੰਨਵਾਦ ਮਾਨ ਸਾਹਿਬ। ਇਸ ਟਾਈਮ ਵਾਹਗੇ ਖੜੇ ਆ, ਵਾਹਗੇ ਦੇ ਵਿੱਚ ਜਿੱਥੇ ਅਰਦਾਸ ਬੇਨਤੀ ਹੋਣੀ ਹੈ ਥੋੜੀ ਦੇਰ ਤੱਕ, ਸਰਦਾਰ simranjit singh mann ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਆ। ਉੱਥੇ ਕਾਨਫਰੰਸ ਵੀ ਹੋ ਰਹੀ ਆ। ਉੱਥੇ ਵਿਛੜੇ ਗੁਰਧਾਮਾਂ ਦੀ ਜਿਹੜੀ ਪਹਿਲੋਂ ਆਪਾਂ ਅਰਦਾਸਾਂ ਬੇਨਤੀਆਂ ਕਰਦੇ ਸੀ, ਤੇ ਅੱਜ ਉਹਦੇ ਨਾਲ ਇੱਕ ਹੋਰ ਅਰਦਾਸ ਬੇਨਤੀ ਜੁੜ ਚੁੱਕੀ ਹੈ ਕਿ ਇੱਥੋਂ ਦੇ ਵਾਹਗਾ ਦਾ ਬਾਰਡਰ ਖੋਲ੍ਹਿਆ ਜਾਵੇ। ਬਾਰਡਰ ਖੋਲ੍ਹਣ ਦੇ ਨਾਲ ਸਰਦਾਰ emaan singh mann ਵੀ ਦੱਸ ਚੁੱਕੇ ਆ ਕਿ ਕੇਵਲ ਕਿਸਾਨਾਂ ਨੂੰ ਨਹੀਂ, ਵਪਾਰੀ ਵਰਗ ਨੂੰ, ਟਰਾਂਸਪੋਰਟਰ ਵਰਗ ਨੂੰ ਵੱਡਾ ਫਾਇਦਾ ਹੋਊਗਾ। ਇਹ ਬਾਰਡਰ ਖੋਲ੍ਹਣ ਦੇ ਨਾਲ ਸਾਡੀਆਂ ਫਸਲਾਂ ਜਿਹੜੀਆਂ ਵਾ ਵੱਧ ਭਾਅ ਵਿਕ ਸਕਦੀਆਂ, ਜਿੱਥੇ ਕਿ ਬੰਦਰਗਾਹਾਂ ਜਿਹੜੀਆਂ ਚੱਲਦੀਆਂ ਵਾ ਪਰ ਇਹ ਬਾਰਡਰ ਬੰਦ ਆ। ਇਹ ਆਵਾਜ਼ ਸਰਦਾਰ simranjit singh mann Shiromani akali dal Amritsar ਪਿਛਲੇ ਸਾਲ ਵੀ ਚੁੱਕੀ ਗਈ ਸੀ, ਅੱਜ ਵੀ ਉੱਥੇ ਹੀ ਅਰਦਾਸ ਬੇਨਤੀ ਕੀਤੀ ਜਾ ਰਹੀ ਹੈ। ਦੇਖਦੇ ਹਾਂ ਕਦੋਂ ਤੱਕ ਇਹ ਅਰਦਾਸ ਬੇਨਤੀ ਸੁਣੀ ਜਾਊਗੀ, ਕਦੋਂ ਤੱਕ akali dal ਅੰਮ੍ਰਿਤਸਰ ਦੀ ਇਹ ਵੱਡੀ ਆਵਾਜ਼ ਜਿਹੜੀ ਆ ਉਹ ਸਰਕਾਰ ਤੱਕ ਪਹੁੰਚੂਗੀ, ਵਾਹਗੇ ਦੀਆਂ ਰੌਣਕਾਂ ਕਦੋਂ ਵਾਪਸ ਆਉਣਗੀਆਂ ਜਾਂ ਬਾਕੀ ਬਾਰਡਰ ਜਿਹੜੇ ਆ ਉਹ ਕਦੋਂ ਖੁੱਲਣਗੇ, ਜਿਹਦੇ ਨਾਲ ਕਿ ਵਪਾਰਕ ਆਉਣ ਜਾਣ ਦਾ ਰਸਤਾ ਤੇ ਖੁੱਲ੍ਹਾ ਹੀ ਹੈਗਾ ਥੋੜ੍ਹਾ ਬਹੁਤਾ ਜਿਹੜਾ, ਪਰ ਜਿਹੜਾ ਵਪਾਰ ਬੰਦ ਹੋਇਆ, ਵਪਾਰ ਦੇਖਦੇ ਹੁਣ ਕਦੋਂ ਤੱਕ ਖੁੱਲੂਗਾ, ਇਹ ਤੇ ਆਉਣ ਵਾਲਾ ਸਮਾਂ ਦੱਸੂਗਾ। ਪਰ 2027 ਦੀ ਵੀ ਇਲੈਕਸ਼ਨ ਉਹਨਾਂ ਕਿਹਾ ਕਿ ਅਸੀਂ ਜੰਗੀ ਪੱਧਰ ਤੇ ਲੜਾਂਗੇ, ਭਾਵੇਂ ਕਿ 2027 ਦੇ ਵਿੱਚ ਬਹੁਤਾਤ akali dal ਆ ਚੁੱਕੇ ਆ। ਉੱਥੇ ਵੀ ਉਹਨਾਂ ਨੇ ਥੋੜ੍ਹੇ ਜਿਹੇ ਸ਼ਬਦਾਂ ਦੇ ਵਿੱਚ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਕੀਤੀ ਆ। ਧੰਨਵਾਦ ਕਰਦੇ ਹਾਂ ਮਾਨ ਸਾਹਿਬ, ਗੁਰਫਤਿਹ ਸਾਂਝ ਕਰਦੇ ਹਾਂ ਜੀ। ਵਾਹਿਗੁਰੂ
ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।